ਆਹ ਦੇਖੋ ਜੀ, ਇਹਨੂੰ ਕਰਨ ਲੱਗੇ ਹੋਏ ਅਸੀਂ ਲੌਕ। ਇਹਦਾ ਟਾਈਮਿੰਗ ਇਹਦੇ ਪਿੱਛੇ ਆ ਔਰ ਕਿੱਲੀ ਆਉਂਦੀ ਹੈਗੀ ਹੈ ਲੌਕ ਕਰਨ ਵਾਸਤੇ,
ਬਸ।
ਤੇ ਇਹਦਾ ਟਾਈਮ ਹੋ ਗਿਆ ਹੁਣ ਲੌਕ। ਸੱਠ ਪਚਵੰਜਾ ਦਾ ਪੰਪ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਇਹ ਹੋਰ ਹੋਰ ਦੀ ਬੜੀ ਪ੍ਰੋਬਲਮ ਹੈ। ਟਰੈਕਟਰ ਨੂੰ ਖਿਚਾਈ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਇਹਦਾ ਪੰਪ ਖੋਲ ਕੇ ਇਹਦੀ ਦੇਖਣ ਲੱਗਿਆ ਕੰਟਰੋਲ ਕੀ ਆ। ਤੇ ਹੋ ਗਿਆ ਲੌਕ, ਟਾਈਮਿੰਗ ਹੋ ਗਿਆ ਲੌਕ ਇਹਦਾ।
ਹੂੰ ਲਓ।
ਹੁਣ ਖੋਲਣ ਲੱਗਿਆ ਇਹਨੂੰ ਪੰਪ ਨੂੰ। ਤੇ ਟਰੈਕਟਰ ਇਹ ਆਇਆ ਭਰਾ ਉਹਨੇ ਲੈ ਕੇ ਆਏ ਨੇ ਮਲੇਰਕੋਟਲੇ ਤੋਂ। ਤੇ ਚਲੋ ਦੇਖਦੇ ਆ ਇਹਦੇ 'ਚ ਕੀ ਪ੍ਰੋਬਲਮ ਨਿਕਲਦੀ ਆ। ਆ ਗਰੀਸ ਵਾਲੀ ਪ੍ਰੋਬਲਮ ਬੜੀ ਆ ਰਹੀ ਹੈ ਮੋਬਲੈਲਾਂ 'ਚ, ਪਤਾ ਨਹੀਂ ਕੀ ਕੇਸ ਆ।
ਪਲੇਟ ਚ।
ਆਹ ਦੇਖੋ। ਲਓ ਜੀ, ਕਰਤਾ ਆਪਾਂ ਨੇ ਟਰੈਕਟਰ ਸਟਾਰਟ ਇਹ, ਤੇ ਇਹ ਟਰੈਕਟਰ ਦੇ ਵਿੱਚ ਛੋਟੀ ਜਿਹੀ ਪ੍ਰੋਬਲਮ ਨਿਕਲੀ, ਬਿਲਕੁਲ ਛੋਟੀ ਜਿਹੀ ਪ੍ਰੋਬਲਮ, ਜਿਹਦੇ ਕਰਕੇ ਇਹ ਟਰੈਕਟਰ ਹੋਰ ਹੋਰ ਕਰਦਾ ਸੀ। ਉੱਚਾ ਮਾਡਲ ਟਰੈਕਟਰ ਹੈਗਾ, ਸੋਲਾਂ ਸਤਾਰਾਂ ਮਾਡਲ ਟਰੈਕਟਰ ਹੈ। ਤੇ ਟਰੈਕਟਰ ਦੀ ਸਾਂਭ ਬਹੁਤ ਸੋਹਣੀ ਰੱਖੀ ਹੋਈ ਭਰਾ ਦੀ, ਮਤਲਬ ਪੰਪ ਤਾਂ ਬਿਲਕੁਲ ਨਵਾਂ ਪਿਆ ਹੈ ਸ਼ੀਸ਼ੇ ਵਰਗਾ, ਜਿਵੇਂ ਦਾ ਇਹ ਕੰਪਨੀ ਵੱਲੋਂ ਆਇਆ ਸੀਗਾ। ਬਹੁਤ ਵਧੀਆ ਲੱਗਦਾ ਸਾਨੂੰ ਜਦ ਇਹੋ ਜਿਹੀ ਚੀਜ਼ ਕੋਈ ਬੰਦਾ ਸਾਂਭ ਰੱਖਦਾ ਆ। ਤੇ ਬਸ ਥੋੜ੍ਹੀ ਗੇਮ ਗੂਮ 'ਚ ਪਲੇ ਸੀਗੀ ਤੇ ਸਪਰਿੰਗ ਸਪਰੁੰਗ ਥੋੜ੍ਹੇ ਦਬੇ ਹੋਏ ਸੀ, ਉਹਦੇ ਕਰਕੇ ਹੋਰ ਹੋਰ ਜੀ ਕਰਦਾ ਸੀਗਾ। ਉਹ ਵੀ ਐਨ ਓਕੇ ਤੇ ਪਰਫੈਕਟ ਰਿਪੋਰਟ ਕਰਦਾ ਜੀ ਟਰੈਕਟਰ ਇਹ। ਤੇ ਬਾਕੀ ਤੁਹਾਨੂੰ ਸਾਡਾ ਸਾਰਾ ਕੰਮ ਕਿਵੇਂ ਲੱਗਦਾ ਜੀ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਭਰਾ ਸਾਰੇ, ਠੀਕ ਹੈ ਜੀ। ਤੇ ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆ ਦੇਖੋ ਵੀਡੀਓ ਤੁਸੀਂ ਤੇ ਆਪਣੇ ਕਮੈਂਟਸ ਜ਼ਰੂਰ ਦਿਓ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।